ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਰਾਜਸਥਾਨ ਦੇ ਕਸਬਾ ਚੂਨਾਵੜ ਵਿਖੇ। ਚੂਨਾਵੜ ਸ਼੍ਰੀ ਗੰਗਾਨਗਰ ਤੋਂ 20 ਕਿਲੋਮੀਟਰ ਪਦਮਪੁਰ ਰੋਡ ਤੇ ਸਥਿਤ ਹੈ। ਇਸ ਨੂੰ ਜ਼ਿਲ੍ਹਾ ਤੇ ਤਹਿਸੀਲ ਗੰਗਾਨਗਰ ਅਤੇ ਵਿਧਾਨ ਸਭਾ ਹਲਕਾ ਕਰਨਪੁਰ ਲੱਗਦਾ ਹੈ। ਚੂਨਾਵੜ ਬਹੁਤ ਪੁਰਾਣਾ ਪਿੰਡ ਹੈ। 1947 ਦੀ ਵੰਡ ਤੋਂ ਪਹਿਲਾਂ ਇੱਥੇ ਮੁਸਲਮਾਨ ਆਬਾਦੀ ਵੀ ਕਾਫੀ ਸੀ। ਇਸ ਦੇ ਇੱਕ ਹਿੱਸਾ ਜਿਸ ਵਿੱਚ ਜ਼ਿਆਦਾ ਜੱਟ ਬਰਾਦਰੀ ਹੈ, ਉਸ ਵਾਲੇ ਏਰੀਏ ਦਾ ਪਹਿਲਾ ਨਾਮ ਉਦੈਪੁਰ ਖੁਸ਼ਹਾਲ ਸੀ ਤੇ ਅੱਜ ਵੀ ਕਾਗਜ਼ਾਂ ਵਿੱਚ ਉਦੈਪੁਰ ਖੁਸ਼ਹਾਲ ਹੀ ਹੈ। ਕਹਿੰਦੇ ਹਨ ਇਸ ਨੂੰ ਬਜ਼ੁਰਗ ਖੁਸ਼ਹਾਲ ਸਾਹੂ ਜੀ ਵੱਲੋਂ ਆਬਾਦ ਕੀਤਾ ਗਿਆ ਸੀ, ਜਿਸ ਕਰਕੇ ਇਸ ਦਾ ਨਾਮ ਉਦੈਪੁਰ ਖੁਸ਼ਹਾਲ ਪੈ ਗਿਆ। ਦੂਸਰਾ, ਇੱਥੇ ਮੁਸਲਮਾਨ ਬਰਾਦਰੀ ਵੀ ਕਾਫੀ ਸੀ ਤੇ ਕਹਿੰਦੇ ਹਨ ਜਦੋਂ ਉਹਨਾਂ ਦੇ ਬੱਚੇ ਸਿਰ ਦੇ ਵਾਲਾਂ ਦੀ ਲੰਮੀ ਕਟਿੰਗ ਕਰਾਉਂਦੇ, ਜਿਸ ਨੂੰ ਲੋਕ ਪਟੇ ਵੀ ਕਹਿੰਦੇ ਹਨ ਤੇ ਮੁਸਲਮਾਨ ਉਸ ਨੂੰ ਚੂਨੇ ਕਹਿੰਦੇ ਸਨ, ਉਸ ਤੋਂ ਇਸ ਦਾ ਨਾਮ ਚੂਨਾ ਤੇ ਚੂਨਾ ਵੜ ਪੈ ਗਿਆ। 1947 ਦੀ ਵੰਡ ਤੋਂ ਪਹਿਲਾਂ ਇੱਥੇ ਬਹੁਤ ਸੋਹਣੀ ਮਸਜਿਦ ਸੀ, ਜੋ ਅੱਜ ਵੀ ਇੱਕ ਨਿਸ਼ਾਨੀ ਦੇ ਵਜੋਂ ਮੌਜੂਦ ਹੈ। ਦੋਸਤੋ, ਵੀਡੀਓ ਦੇ ਵਿੱਚ ਜੋ ਇਹ ਮਸਜਿਦ ਵਾਲੀ ਗਲੀ ਵਿੱਚ ਆਪਾਂ ਜਾ ਰਹੇ ਹਾਂ, ਇਸ ਗਲੀ ਵਿੱਚ ਬਾਬਾ ਨਿਜ਼ਾਮ, ਬਾਬਾ ਮੁਹੰਮਦ, ਹਾਜੀ ਜਹਾਨ ਮੁਹੰਮਦ ਉਹਨਾਂ ਦੇ ਘਰ ਸਨ, ਜੋ 1947 ਦੀ ਵੰਡ ਵੇਲੇ ਇੱਥੋਂ ਚਲੇ ਗਏ। ਇਹਨਾਂ ਪਰਿਵਾਰਾਂ ਨਾਲ ਇੱਥੋਂ ਦੇ ਵਸਨੀਕ ਸਰਦਾਰ ਚੇਤ ਸਿੰਘ ਜੀ ਖੇਤੀ ਦਾ ਕੰਮ ਕਰਦੇ ਹੁੰਦੇ ਸਨ, ਜਿਨ੍ਹਾਂ ਨੂੰ ਉਹ ਅੱਜ ਵੀ ਯਾਦ ਕਰਦੇ ਹਨ। ਇੱਥੋਂ ਗਏ ਪਰਿਵਾਰ ਜੀਵੇ ਵਾਲਾ, ਜਿਸ ਨੂੰ ਚੁਬਾਰਾ ਕਹਿੰਦੇ ਹਨ, ਤਹਿਸੀਲ ਮਿੰਚਨਾਬਾਦ, ਜ਼ਿਲ੍ਹਾ ਬਹਾਵਲਨਗਰ ਵਿੱਚ ਜਾ ਕੇ ਆਬਾਦ ਹੋਏ ਹਨ। ਅੱਜ ਚੂਨਾਵੜ ਬਹੁਤ ਤਰੱਕੀ ਕਰ ਚੁੱਕਾ ਹੈ। ਹੁਣ ਮੌਜੂਦਾ ਚੂਨਾਵੜ ਦੇ 13 ਵਾਰਡ ਹਨ। ਇੱਥੋਂ ਦੇ ਲੋਕਾਂ ਦਾ ਧਰਮ ਵਿੱਚ ਵੀ ਬਹੁਤ ਵਿਸ਼ਵਾਸ ਹੈ। ਇੱਥੇ ਗੁਰਦੁਆਰਾ ਸਾਹਿਬ, ਮੰਦਰ, ਰਾਧਾ ਸੁਆਮੀ ਸਤਸੰਗ ਘਰ ਆਦਿ ਬਣਿਆ ਹੋਇਆ ਹੈ। ਚੂਨਾਵੜ ਵਿੱਚ ਤਿੰਨ ਬੈਂਕ ਹਨ, ਕੋਆਪਰੇਟਿਵ ਸੁਸਾਇਟੀ ਹੈ, ਪੁਰਾਣਾ ਪੁਲਿਸ ਸਟੇਸ਼ਨ ਹੈ। ਬੱਚਿਆਂ ਦੀ ਪੜ੍ਹਾਈ ਲਈ ਸਕੂਲ, ਕਾਲਜ, ਸਿਹਤ ਸੇਵਾਵਾਂ ਲਈ ਹੈਲਥ ਸੈਂਟਰ, ਗ੍ਰਾਮ ਸੇਵਾ ਸਮਿਤੀ, ਖੇਡਣ ਲਈ ਖੇਡ ਮੈਦਾਨ, ਹੈਲਥ ਸੈਂਟਰ ਆਦਿ ਸਾਰੀਆਂ ਸਹੂਲਤਾਂ ਹਨ। ਚੂਨਾਵੜ ਸਿੱਖਿਆ ਦੇ ਖੇਤਰ ਵਿੱਚ ਵੀ ਮੋਹਰੀ ਹੈ। ਇਸ ਤੋਂ ਇਲਾਵਾ ਇੱਥੇ ਟ੍ਰੇਨਿੰਗ ਸੈਂਟਰ ਡਾਈਟ ਵੀ ਬਣਿਆ ਹੋਇਆ ਹੈ। ਚੂਨਾਵੜ ਵਿੱਚ ਜਿੱਥੇ ਬਹੁਤ ਸਾਰੇ ਵਿਦਿਆਰਥੀ ਟ੍ਰੇਨਿੰਗ ਕਰਕੇ ਅਧਿਆਪਕ ਬਣ ਚੁੱਕੇ ਹਨ, ਬਹੁਤੀ ਆਬਾਦੀ ਇੱਥੇ ਪਹਿਲਾਂ ਤੋਂ ਵੀ ਵਸਨੀਕ ਹੈ ਅਤੇ ਇਸ ਤੋਂ ਇਲਾਵਾ 1947 ਦੀ ਵੰਡ ਵੇਲੇ ਭੋਲੇਵਾਲਾ, ਬਹਾਵਲ ਨਗਰ ਅਤੇ ਲਾਇਲਪੁਰ ਤੋਂ ਲੋਕ ਆ ਕੇ ਵੀ ਆਬਾਦ ਹੋਏ ਹਨ। 1947 ਦੀ ਵੰਡ ਮਗਰੋਂ ਪੁੰਨੂ ਰਾਮ ਜੀ ਸਡਾਣਾ ਪਿੰਡ ਦੇ ਪਹਿਲੇ ਨੰਬਰਦਾਰ ਬਣੇ ਅਤੇ ਸ਼੍ਰੀ ਸਾਵੰਤ ਰਾਮ ਜੀ ਸਹਾਰਨ ਪਹਿਲੇ ਸਰਪੰਚ, ਸ਼੍ਰੀ ਮੋਹਣਾ ਰਾਮ ਜੀ ਦੂਸਰੇ ਸਰਪੰਚ ਬਣੇ। ਪਿੰਡ ਚੂਨਾਵੜ ਬਾਰੇ ਜਾਣਕਾਰੀ ਸਾਨੂੰ ਇੱਥੋਂ ਦੇ ਵਸਨੀਕ ਰਕੇਸ਼ ਜੀ ਸਡਾਣਾ ਵੱਲੋਂ ਮੁਹੱਈਆ ਕਰਵਾਈ ਗਈ, ਜਿਨ੍ਹਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹ ਵੀਡੀਓ ਸਾਡੇ ਪਿਆਰੇ ਵੀਰ ਨਸੀਰ ਜੋਈਆ ਜੀ ਦੇ ਮਿੱਤਰ ਮੁਹੰਮਦ ਸਰਵਰ ਜੀ ਹੋਰਾਂ ਦੇ ਕਹਿਣ ਤੇ ਬਣਾ ਰਹੇ ਹਾਂ, ਕਿਉਂਕਿ ਉਹਨਾਂ ਦੇ ਬਜ਼ੁਰਗ ਦਾ ਇਹ ਪੁਰਾਣਾ ਪਿੰਡ ਹੈ ਤੇ 1947 ਦੀ ਵੰਡ ਵੇਲੇ ਉਹ ਹਿਜਰਤ ਕਰਕੇ ਲਹਿੰਦੇ ਪੰਜਾਬ ਦੇ ਪਿੰਡ ਜੀਵੇ ਵਾਲਾ, ਤਹਿਸੀਲ ਮਿੰਚਨਾਬਾਦ, ਜ਼ਿਲ੍ਹਾ ਬਹਾਵਲ ਨਗਰ ਦੇ ਵਿੱਚ ਜਾ ਕੇ ਆਬਾਦ ਹੋ ਗਏ। ਦੋਸਤੋ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।